Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਅਸੀਂ ਜਿਸ ਖਿਡਾਰੀ ਦੇ ਪੰਜ Stop ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਸ ਖਿਡਾਰੀ ਦਾ ਨਾਮ ਹੈ ਬੂਟਾ ਮਾਣੂਕੇ ਗਿੱਲ। ਦੋਸਤੋ, ਛੋਟੇ ਵਜਨ ਦਾ ਇਹ ਖਿਡਾਰੀ kabaddi ਜਗਤ ਦੇ ਵਿੱਚ ਕਾਫੀ ਮਸ਼ਹੂਰ ਹੈ। ਇੰਜੋਏ ਕਰੋ ਕਿ ਬੂਟਾ ਕਿਸ ਕਿਸ ਖਿਡਾਰੀ ਨੂੰ ਕਿਸ ਤਰੀਕੇ ਨਾਲ ਰੋਕਦਾ ਹੈ।
ਇਹ ਮੇਰੇ ਵੀਰੋ ਮਾਣੂਕਿਆਂ ਵਾਲੇ ਜੀਵਨ ਦਾ ਜੀ ਰਸ਼ੀਨ ਵਾਲਿਆ, ਇਹਨੂੰ Deepa Bhairupe ਵਾਲਾ ਕਹਿੰਦੇ ਆ, ਜਿੱਥੋਂ ਦੇ ਗੀਤਕਾਰ ਵੀ ਬੜੇ ਮਸ਼ਹੂਰ ਨੇ। ਔਰ ਮੇਰਾ ਵੀਰ ਜਸਵੰਤ ਭਾਈ ਰੂਪੇ ਵਾਲਾ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ, ਪ੍ਰਧਾਨ ਹੈ kabaddi ਕਲੱਬ ਦਾ। ਪਰ ਬੂਟਾ ਮਾਣੂਕਿਆਂ ਵਾਲਾ ਕਹਿੰਦਾ ਮੈਂ ਲਾਵਾਂਗਾ ਜੱਫਾ ਇੱਥੇ ਰੱਖ।
ਵਾਹ ਸੋਹਣਿਆ ਕਿ ਖੜ ਖੜ ਵਹਿੰਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਮਾਣੂਕੇ ਗਿੱਲਾਂ ਦਾ ਬੂਟਾ ਮੇਰੇ ਵੀਰੋ, ਇਹ ਨੌਜਵਾਨ ਗੱਭਰੂ।
ਔਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇਸ ਵੇਲੇ Dippy Burz Hari ਸਿੰਘ ਦਾ ਮੇਰੇ ਵੀਰੋ kabaddi ਪਾ ਰਿਹਾ ਹੈ। Dippy Burz Hari ਸਿੰਘ ਦਾ ਉਧਰ ਚਾਰ ਜਾਫੀ ਕਿ ਸਾਨੂੰ ਸਿਹਤ ਨਾਲ ਪ੍ਰੀਤਾਂ, ਫਿੱਟ ਰੱਖੀਏ ਤਬੀਤਾਂ, ਗੇਮਾਂ ਸਾਰੀਆਂ ਤੇ ਜਾਣਦੇ ਆ ਦਾ, ਅੱਜ ਤੱਕ ਮਿੱਤਰਾਂ ਨੇ ਕਦੇ ਕੀਤੀ ਨਹੀਂ ਕਿਸੇ ਦੀ ਪਰਵਾਹ, ਅੱਜ ਤੱਕ ਮਿੱਤਰਾਂ ਨੇ।
ਲਓ ਬੂਟਾ ਮਾਣੂਕੇ ਦਾ, ਅੱਜ ਤੱਕ ਮਿੱਤਰਾਂ ਨੇ ਕਦੀ ਕੀਤੀ ਨਹੀਂ ਕਿਸੇ ਦੀ ਪਰਵਾਹ।
Nindu Indghar ਪਿੰਡ ਦਾ ਵਾਧਾ ਹੋਇਆ।
ਬਹੁਤ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜ।
ਚਾਰ ਜਾਫੀਆਂ ਵਿੱਚ ਬੂਟਾ ਮਾਣੂਕੇ ਵਾਲਾ ਕਹਿੰਦੇ ਨਾਲ ਚੇਤ ਹੈ, ਨਾਲ ਪਿੱਥੋਂ ਵਾਲਾ ਤੇ ਨੌਜਵਾਨ ਗੱਭਰੂ ਮੇਰੇ ਵੀਰੋ ਖੁਸ਼ਦੀਪ ਸਿੰਘ ਗਿੱਲ, ਖੁਸ਼ਦੀਪ ਸਿੰਘ ਗਿੱਲ। ਉਧਰ ਘੋਨੀ ਪੁੱਜਿਆ ਸ਼ੇਰ ਸਿੰਘ ਦਾ ਪੁੱਤਰ ਰਾਣੀ ਵਾਲਾ ਪਿੰਡ ਹੈ ਕਿ ਮਾਣੂਕੇ ਚ ਮੁੰਡਾ ਇੱਕ ਉੱਠਿਆ ਕਮਾਲ ਦਾ, ਕਰਦਾ ਏ ਮਾਣ ਕਹਿੰਦੇ ਟੋਨਾ ਵਾਲੇ ਵਾਲ ਦਾ, ਅੜੇ ਵਿਆਂ ਮੈਚਾਂ ਵਿੱਚ ਕਰਦਾ ਏ ਅੱਗ ਵੀ, ਖੇਡ ਇਹਦੀ ਨੂੰ ਸਲਾਉਂਦਾ ਹੁਣ ਪੂਰਾ ਏ ਜੱਗ ਵੀ, ਆਉਂਦਾ ਏ ਸਵਾਦ ਇਹਦੇ ਜੱਫੇ ਵਾਲੇ ਭੇੜ ਦਾ। ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ ਖੇਡਦਾ, ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ ਖੇਡਦਾ।
ਧਾਨਿੰਦਰ ਸਿੰਘ ਜੀ ਕਿੰਗਰਾ ਸਾਹਿਬ, ਉਹਨਾਂ ਦਾ ਵਿਸ਼ੇਸ਼।
ਲਾਭ ਬਾਬੇ ਕਹਿੰਦੇ
ਔਰ ਪਾਲੇ ਜਲਾਲਪੁਰੀਏ ਦੇ ਦੋ ਜੱਫੇ ਹੋ ਗਏ। ਬਿੰਦਰ ਸਿੰਘ ਜੀ ਆਖਦੇ ਵੀ ਇੱਕ ਜੱਫਾ ਹੋਰ ਲਾਤਾ, ਇੱਕ ਹਜ਼ਾਰ ਰੁਪਇਆ ਦਿੱਤਾ ਜਾਣਾ ਜਲਾਲਪੁਰੀਏ ਪਾਲੇ ਦੀ।
ਲਓ ਇੱਧਰ ਕਹਿੰਦੇ ਨੌਜਵਾਨ ਕਿ ਮਾਣੂਕੇ ਚ ਮੁੰਡਾ ਇੱਕ ਉੱਠਿਆ ਕਮਾਲ ਦਾ, ਕਰਦਾ ਏ ਮਾਣ ਇਹਦੇ ਉੱਤੇ ਟੋਨਾ ਬਾਰੇ ਵਾਲ ਦਾ, ਅੜੇ ਵਿਆਂ ਮੈਚਾਂ ਵਿੱਚ ਕਰਦਾ ਏ ਅੱਗ ਵੀ, ਖੇਡ ਇਹਦੀ ਨੂੰ ਸਲਾਉਂਦਾ ਹੁਣ ਪੂਰਾ ਏ ਜੱਗ ਵੀ, ਆਉਂਦਾ ਏ ਸਵਾਦ ਇਹਦੇ ਜੱਫੇ ਵਾਲੇ ਭੇੜ ਦਾ। ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ।
ਦੋਸਤੋ, ਬੂਟੇ ਦੀਆਂ ਤੁਸੀਂ ਚਾਰ Stop ਦੇਖ ਚੁੱਕੇ ਹੋ, ਇੱਕ Stop ਅਜੇ ਵੀ ਬਾਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਔਰ ਨਾਲ ਹੀ ਸਾਡੇ ਇਸ ਵੀਡੀਓ ਦੇ ਬਾਰੇ ਵਿੱਚ ਕਮੈਂਟ ਵੀ ਜ਼ਰੂਰ ਲਿਖ ਦਿਓ।
ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਔਰ ਇੰਜੋਏ ਕਰੋ ਬੂਟੇ ਦੀ ਲਾਸਟ Stop.
ਸੈਦੋਕੀ ਦੀ ਟੀਮ ਦੇ ਲਈ ਬਾਬੀ ਨੌਜਵਾਨ ਆ ਖਿਡਾਰੀ ਦਾ ਪਿੰਡ ਕਹਿੰਦੇ ਜਲੰਧਰ ਜ਼ਿਲ੍ਹੇ ਦੇ ਵਿੱਚ ਲੋਹੀਆਂ ਵਾਲਾ ਪਿੰਡ ਹੈ, kamal ਨਾਮ ਹੈ। kamal ਦਾ ਕਹਿੰਦੇ ਫੁੱਲ ਵੀ ਬਹੁਤ ਪਿਆਰਾ। ਲਓ kamal ਖਿਡਾਰੀ ਬਹੁਤ ਪਿਆਰਾ। ਉਧਰ ਇੱਕ ਕੰਨੀ ਜਲਾਲਪੁਰੀਆ, ਇੱਕ ਕੰਨੀ ਬੂਟਾ ਮਾਣੂਕਿਆਂ ਵਾਲਾ। ਦੇਖੋ ਮੇਰੇ ਵੀਰੋ, ਖੇਡ kabaddi ਮੈਦਾਨ ਦੇ ਵਿੱਚ ਇਸ ਵੇਲੇ ਬੂਟੇ ਔਰ kamal ਦਾ ਮੁਕਾਬਲਾ, ਭਿੰਦੇ ਬੁਕਸਰ ਜੀ ਹੋਰਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ, ਵਿਸ਼ੇਸ਼ ਤੌਰ ਤੇ ਧੰਨਵਾਦ। ਲਓ kamal ਲੋਹੀਆਂ ਵਾਲਾ, ਬੂਟਾ ਮਾਣੂਕਿਆਂ ਵਾਲਾ, ਵਾਹ ਲੱਗਿਆ ਹੋਇਆ ਜ਼ੋਰ, ਬੱਲੇ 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 ਬੱਲੇ, ਵਾਹ ਵਾਹ, ਬੋਲੇ ਸੋ ਨਿਹਾਲ।
ਮਾਣੂਕਾ ਚ ਮੁੰਡਾ ਇੱਕ ਉੱਠਿਆ ਕਮਾਲ ਦਾ, ਕਰਦਾ ਏ ਮਾਣ ਕਹਿੰਦੇ ਟੋਨਾ ਬਾਰੇ ਬਾਲ ਦਾ, ਅੜੇ ਵੇ ਮੈਚਾਂ ਵਿੱਚ ਕੱਢਦਾ ਏ ਅੱਗ ਵੀ, ਖੇਡ ਇਹਦੀ ਨੂੰ ਸਲਾਉਂਦਾ ਹੁਣ ਪੂਰਾ ਏ ਜੱਗ ਵੀ, ਆਉਂਦਾ ਏ ਸਵਾਦ ਇਹਦੇ ਜੱਫੇ ਵਾਲੇ ਭੇੜ ਦਾ। ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ ਖੇਡਦਾ, ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ ਖੇਡਦਾ।
ਕਹਿੰਦੇ ਨੇ ਵੀ ਪ੍ਰਦੀਪ ਤੇ ਹੈਪੀ ਨੇ ਅੱਜ ਮੇਰੇ kabaddi ਘਰ ਘਰ ਵਿੱਚ ਪਹੁੰਚਾ ਦਿੱਤੀ ਹੈ। ਔਰ ਜਿੱਥੇ ਆਪਾਂ kabaddi ਨੂੰ ਕੰਪਿਊਟਰ ਦੇ ਜ਼ਰੀਏ, ਨੈਟ ਦੇ ਜ਼ਰੀਏ
ਵਰਗੇ ਨੇ, ਤਾਰੀ ਵਰਗੇ ਆ।
ਉਂਗਲਾਂ ਤੇ ਪੜੀ ਪਈ ਹੈ ਇਸ ਮੁੰਡੇ ਨੇ kabaddi. ਆਹ ਬਲਜੀਤ ਕਾਲੋਕੇ ਦਾ ਮੇਰੇ ਵੀਰੋ, ਉਹ ਖਿਡਾਰੀ ਹੈ ਦੁਨੀਆ ਦਾ ਮਹਿੰਗੇ ਮੁੱਲ ਦੇ ਵਿੱਚ।
ਉਹਨਾਂ ਵੱਲੋਂ ਪੰਜ ਸੌ ਦੇ ਮਾਨ ਸਨਮਾਨ ਨੇ। ਆ ਕਹਿੰਦੇ ਜਦੋਂ ਨੌਜਵਾਨ kabaddi ਖੇਡਦਾ।